ਅਕਾਲ ਤਖਤ ਦੇ ਉੱਤੇ ਪੰਜ ਸਿੰਘ ਬੈਠੇ ਹੋਣ, ਜਿਹੜੇ ਗੁਰੂ ਨੂੰ ਸਮਰਪਿਤ ਹੋਣ, ਤੇ ਸਾਡੇ ਕੌਮ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਮੇਰੀ ਗਰੰਟੀ। ਮੈਂ ਤੁਹਾਨੂੰ ਫੇਰ ਕਹਿਣਾ ਕਿ ਗੁਰੂ ਆਸ਼ੇ ਅਨੁਸਾਰ ਇਹ ਜਿਹੜੀਆਂ ਵਿਧੀ ਵਿਧਾਨ ਨੇ, ਗੁਰੂ ਨੇ ਬਣਾਏ ਨੇ, ਇਹਨਾਂ 'ਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੀ। ਜੇ ਕਰਦੀ ਆ ਤੇ ਸੰਵਿਧਾਨ ਕਹਿੰਦਾ ਇਹ ਸੰਵਿਧਾਨ ਦਾ ਅਪਮਾਨ ਹੋਊਗਾ, ਪਰ ਸਾਡੇ ਗੁਰੂ ਦੇ ਸਿਧਾਂਤ ਲਾਗੂ ਨਹੀਂ ਹਨ। ਜਦੋਂ ਇਹ ਐਕਟ ਬਣਿਆ, ਉਸ ਸਮੇਂ ਨਾਲ ਉਪ ਨਿਯਮ ਬਣੇ। ਉਪ ਨਿਯਮ ਦੇ ਵਿੱਚ ਸਭ ਤੋਂ ਪਹਿਲਾਂ ਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਧਰੋਹ ਕੀਤਾ ਸਾਡੀ ਲੀਡਰਸ਼ਿਪ ਨੇ। ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਨੂੰ ਪਦਵੀ ਦਿੰਦੇ ਨੇ, ਗ੍ਰੰਥੀ ਥਾਪ ਕੇ ਦਿੰਦੇ ਨੇ 98 ਸਾਲ ਦੀ ਉਮਰ 'ਚ, ਤੇ ਸਾਡੇ ਲੀਡਰਾਂ ਨੇ ਉਹ ਪਦਵੀ ਨੂੰ ਨੌਕਰ ਕਰਕੇ 58 ਸਾਲ ਦੀ ਰਿਟਾਇਰ ਕਰਤਾ। ਗੁਰੂ ਸਾਹਿਬ ਦੀ ਸੋਚ ਜ਼ਿਆਦਾ ਚੰਗੀ ਹੈ ਜਾਂ ਸਾਡੇ ਲੀਡਰਾਂ ਦੀ? ਅੱਜ ਗ੍ਰੰਥੀ ਦਰਬਾਰ ਸਾਹਿਬ ਨੌਕਰ ਆ ਤੇ 58 ਸਾਲ ਦਾ ਰਿਟਾਇਰ ਹੁੰਦਾ, ਪਰ ਗੁਰੂ ਅਰਜਨ ਦੇਵ ਜੀ ਨਿਗਾਹ 'ਚ ਬਾਬਾ ਬੁੱਢਾ ਜੀ 98 ਸਾਲ ਦੇ, ਤੇ ਇਸ ਕਰਕੇ ਉਹਨਾਂ ਨੂੰ ਬਿਠਾਇਆ ਕਿ ਇਹਨਾਂ ਨੇ ਚਾਰ ਗੁਰੂ ਸਾਹਿਬਾਨ ਦੀ ਸੇਵਾ ਕੀਤੀ। ਇਹ ਮਹਾਪੁਰਖ ਨੇ। ਜਦੋਂ ਕਹਿੰਦੇ ਮੈਂ ਇਸ ਧਰਮ ਦੀ ਸ਼ਾਲਾ ਬਣਾਈ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਅਲਹਿਦਾ ਭਾਲ ਕੇ ਪੈਰ ਧੋਵਾਂ, ਪੱਖਾ ਫੇਰਦਾ ਤਿਸ ਨਿਵ ਨਿਵ ਲਾਗਾਂ ਪਾਏ ਜੀ। ਗੁਰੂ ਸਾਹਿਬ ਕਹਿੰਦੇ ਕਿ ਮੇਰਾ ਜੀ ਕਰਦਾ ਮੈਂ ਇਸ ਬਜ਼ੁਰਗ ਦੇ ਪੈਰ ਧੋਵਾਂ ਤੇ ਇਹਨੂੰ ਪੱਖਾ ਕਰਾਂ, ਤੇ ਉਹਨਾਂ ਨੂੰ ਬਿਠਾਉਂਦੇ ਨੇ ਹਰਿਮੰਦਰ ਸਾਹਿਬ ਗ੍ਰੰਥੀ ਦੀ ਪੋਸਟ ਤੇ, ਤੇ ਅੱਜ ਸਾਡੇ ਲੀਡਰਾਂ ਨੇ ਉਹਨੂੰ ਨੌਕਰ ਬਣਾ ਲਿਆ। ਅਕਾਲ ਤਖਤ ਦੇ ਉੱਤੇ ਪੰਜ ਸਿੰਘ ਬੈਠੇ ਹੋਣ, ਜਿਹੜੇ ਗੁਰੂ ਨੂੰ ਸਮਰਪਿਤ ਹੋਣ, ਤੇ ਸਾਡੇ ਕੌਮ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਮੇਰੀ ਗਰੰਟੀ। ਮੈਂ ਤੁਹਾਨੂੰ ਫੇਰ ਕਹਿਣਾ ਕਿ ਗੁਰੂ ਆਸ਼ੇ ਅਨੁਸਾਰ ਇਹ ਜਿਹੜੀਆਂ ਵਿਧੀ ਵਿਧਾਨ ਨੇ, ਗੁਰੂ ਨੇ ਬਣਾਏ ਨੇ, ਇਹਨਾਂ 'ਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੀ। ਜੇ ਕਰਦੀ ਆ ਤੇ ਸੰਵਿਧਾਨ ਕਹਿੰਦਾ ਇਹ ਸੰਵਿਧਾਨ ਦਾ ਅਪਮਾਨ ਹੋਊਗਾ, ਪਰ ਸਾਡੇ ਗੁਰੂ ਦੇ ਸਿਧਾਂਤ ਲਾਗੂ ਨਹੀਂ ਹਨ। ਜਦੋਂ ਇਹ ਐਕਟ ਬਣਿਆ, ਉਸ ਸਮੇਂ ਨਾਲ ਉਪ ਨਿਯਮ ਬਣੇ। ਉਪ ਨਿਯਮ ਦੇ ਵਿੱਚ ਸਭ ਤੋਂ ਪਹਿਲਾਂ ਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਧਰੋਹ ਕੀਤਾ ਸਾਡੀ ਲੀਡਰਸ਼ਿਪ ਨੇ। ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਨੂੰ ਪਦਵੀ ਦਿੰਦੇ ਨੇ, ਗ੍ਰੰਥੀ ਥਾਪ ਕੇ ਦਿੰਦੇ ਨੇ 98 ਸਾਲ ਦੀ ਉਮਰ 'ਚ, ਤੇ ਸਾਡੇ ਲੀਡਰਾਂ ਨੇ ਉਹ ਪਦਵੀ ਨੂੰ ਨੌਕਰ ਕਰਕੇ 58 ਸਾਲ ਦੀ ਰਿਟਾਇਰ ਕਰਤਾ। ਗੁਰੂ ਸਾਹਿਬ ਦੀ ਸੋਚ ਜ਼ਿਆਦਾ ਚੰਗੀ ਹੈ ਜਾਂ ਸਾਡੇ ਲੀਡਰਾਂ ਦੀ? ਅੱਜ ਗ੍ਰੰਥੀ ਦਰਬਾਰ ਸਾਹਿਬ ਨੌਕਰ ਆ ਤੇ 58 ਸਾਲ ਦਾ ਰਿਟਾਇਰ ਹੁੰਦਾ, ਪਰ ਗੁਰੂ ਅਰਜਨ ਦੇਵ ਜੀ ਨਿਗਾਹ 'ਚ ਬਾਬਾ ਬੁੱਢਾ ਜੀ 98 ਸਾਲ ਦੇ, ਤੇ ਇਸ ਕਰਕੇ ਉਹਨਾਂ ਨੂੰ ਬਿਠਾਇਆ ਕਿ ਇਹਨਾਂ ਨੇ ਚਾਰ ਗੁਰੂ ਸਾਹਿਬਾਨ ਦੀ ਸੇਵਾ ਕੀਤੀ। ਇਹ ਮਹਾਪੁਰਖ ਨੇ। ਜਦੋਂ ਕਹਿੰਦੇ ਮੈਂ ਇਸ ਧਰਮ ਦੀ ਸ਼ਾਲਾ ਬਣਾਈ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਅਲਹਿਦਾ ਭਾਲ ਕੇ ਪੈਰ ਧੋਵਾਂ, ਪੱਖਾ ਫੇਰਦਾ ਤਿਸ ਨਿਵ ਨਿਵ ਲਾਗਾਂ ਪਾਏ ਜੀ। ਗੁਰੂ ਸਾਹਿਬ ਕਹਿੰਦੇ ਕਿ ਮੇਰਾ ਜੀ ਕਰਦਾ ਮੈਂ ਇਸ ਬਜ਼ੁਰਗ ਦੇ ਪੈਰ ਧੋਵਾਂ ਤੇ ਇਹਨੂੰ ਪੱਖਾ ਕਰਾਂ, ਤੇ ਉਹਨਾਂ ਨੂੰ ਬਿਠਾਉਂਦੇ ਨੇ ਹਰਿਮੰਦਰ ਸਾਹਿਬ ਗ੍ਰੰਥੀ ਦੀ ਪੋਸਟ ਤੇ, ਤੇ ਅੱਜ ਸਾਡੇ ਲੀਡਰਾਂ ਨੇ ਉਹਨੂੰ ਨੌਕਰ ਬਣਾ ਲਿਆ।